ਤੇ ਅਸਲ ਮਰਿਆਦਾ ਕੀ ਹੈ ਪਾਠ ਕਰਨ ਦੀ? ਬਿਲਕੁਲ ਸਿੱਧੀ ਸਪਸ਼ਟ। ਪੜ੍ਹਦੇ ਵੀ ਰੋਜ਼ਾਂ ਧਿਆਨ ਕਰਿਆ ਕਰੋ। ਅਸਲ ਮਰਿਆਦਾ ਕੀ ਹੈ ਪਾਠ ਕਰਨ ਦੀ? ਸੁਣਿਓ। ਗਾਵੀਐ, ਸੁਣੀਐ, ਮਨ ਰਖੀਐ ਭਾਉ। ਆ ਮਰਿਆਦਾ ਇਹ ਗੁਰੂ ਨੇ ਦੱਸੀ। ਗਾਵੀਐ ਦਾ ਮਤਲਬ ਵੀ ਲੈ ਨਾ ਪੜੋ। ਗਾਵੀਐ ਦਾ ਅਰਥ ਗਾਉਣ, ਰਾਗ ਚ ਗਾਉਣਾ ਨਹੀਂ ਹੁੰਦਾ, ਹਰ ਕੋਈ ਨਹੀਂ ਗਾ ਸਕਦਾ। ਗਾਵੀਐ ਦਾ ਅਰਥ ਹੁੰਦਾ ਲੈ ਨਾ ਪੜ੍ਹਨਾ। ਜਪਜੀ ਸਾਹਿਬ ਚ ਬਚਨ ਹੈ ਨਾ, ਗਾਵੀਐ ਵੀ ਬਾਣੀ ਨੂੰ ਲੈ ਨਾ ਪੜੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹਨੂੰ ਕੀ ਕਹਿੰਦੇ ਨੇ? ਗਾਵੀਐ। ਸਮਝ ਆ ਗਈ ਨਾ ਹੁਣ ਤਾਂ? ਸੋ ਅੱਗੇ ਕੀ ਲਿਖਿਆ ਬੋਲੋ? ਸੁਣੀਐ। ਧਿਆਨ ਲਾ ਕੇ ਵੀ ਜੀਭ ਕਹਿ ਰਹੀ ਹੈ ਇੱਕ ਓੰਕਾਰ। ਸੁਰਤ ਨੇ ਸੁਣ ਲਿਆ। ਸੁਰਤ ਸੁਣ, ਜੇ ਜੀਭ ਤਾਂ ਬੋਲ ਗਈ, ਸੁਰਤ ਨੇ ਸੁਣਿਆ ਨਹੀਂ, ਫੇਲ ਹੋ ਗਈ, ਫੇਰ ਨਹੀਂ। ਸੋ ਗਾਵੀਐ, ਸੁਣੀਐ, ਸੁਰਤ ਸੁਣਨ ਚ ਹੋਵੇ, ਸੁਣਨਾ ਚਾਹੀਦਾ। ਇੱਕ ਓੰਕਾਰ ਦੀ ਧੁਨੀ ਨੂੰ ਵੀ ਸੁਣਨਾ ਸੁਰਤ ਨੇ, ਤੇ ਨਾਲ ਦੀ ਨਾਲ ਅਰਥ ਭਾਵ ਨੂੰ ਟੱਚ ਕਰਨਾ ਵੀ ਇੱਕੋ ਇੱਕ ਰਸ ਵਿਆਪਕ ਹੈ। ਬੋਲਣ ਤੇ ਦੇਰ ਲੱਗੀ ਹੈ ਨਾ, ਸੁਰਤ ਨੇ ਟੱਚ ਕਰਨਾ ਇਸ ਭਾਵ ਨੂੰ। ਜਦੋਂ ਆ ਦੇਖੋ, ਜੋ ਕਹਤਾ ਨਾ ਇੱਕ ਓੰਕਾਰ, ਧੁਨੀ ਵੀ ਸੁਣ ਲਈ, ਜੋ ਚੱਲ ਰਹੀ ਕਾਰ ਰ ਚੱਲ ਰਿਹਾ, ਉਦੋਂ ਸੁਰਤ ਟੱਚ ਵੀ ਕਰ ਰਹੀ ਹੈ ਵੀ ਇੱਕੋ ਇੱਕ ਰਸ ਵਿਆਪਕ ਹੈ। ਸੁਰਤ ਨਹੀਂ ਸਮਝ ਲਿਆ, ਸੁਰਤ 'ਚ ਭਾਵ ਲੈ ਆਉਣਾ ਹੈ। ਭਾਵ ਕਿ ਸ਼ਬਦ ਦੇ ਅਰਥ ਭਾਵ ਨੂੰ ਟੱਚ ਕਰੇ ਸੁਰਤ, ਰਸ ਬੜਾ ਬਣਦਾ ਹੈ, ਕਿਉਂਕਿ ਰਸ ਸ਼ਬਦ ਦੇ ਅਰਥ ਭਾਵ 'ਚ ਹੁੰਦਾ ਹੈ। ਬੋਲੋ ਸਤਨਾਮ। ਹਾਂ, ਰਸ ਕਿੱਥੇ ਪਿਆ? ਭਾਵ ਦੇ ਵਿੱਚ ਰਸ ਪਿਆ, ਰਸ ਭਾਵ ਦੇ ਵਿੱਚ ਹੈ। ਸ਼ਬਦ ਦੀ ਧੁਨੀ ਵੀ ਸੁਣਨੀ ਹੈ ਤੇ ਸ਼ਬਦ ਦੇ ਭਾਵ ਨੂੰ ਵੀ ਸੁਰਤ ਨੇ ਟੱਚ ਕਰਨਾ ਹੈ। ਕਿੱਡੀ ਵੱਡੀ ਗੱਲ ਹੈ। ਹੁਣ ਇਹ ਨੇ ਵਧੀਆ ਗੱਲਾਂ, ਵੱਡੀਆਂ ਗੱਲਾਂ ਜੋ ਗੁਰਬਾਣੀ ਦੱਸਦੀ ਹੈ। ਦੋ ਗੱਲਾਂ ਹੋ ਗਈਆਂ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਫਿਰ ਸੁਣੇ ਹੋਏ ਦਾ ਮਨ ਦੇ ਵਿੱਚ ਪਿਆਰ ਰੱਖਣਾ ਹੈ। ਜੋ ਸੁਰਤ ਨੇ ਸੁਣ ਲਿਆ, ਸੁਰਤ ਤੋਂ ਸੁਣਿਆ ਹੋਇਆ ਮਨ ਦੇ ਵਿੱਚ ਚਲਿਆ ਜਾਵੇ, ਮਨ ਪਿਆਰ ਕਰੇ, ਮਨ ਵਿੱਚ ਪਿਆਰ ਰੱਖੀਏ, ਗੁਰੂ ਦੇ ਬਚਨ ਦਾ ਮਨ ਰੱਖੀਐ ਭਾਉ। ਆਹ ਵੱਡੀ ਗੱਲ ਹੈ।
ਤੇ ਕਈ ਵਾਰੀ ਕੀ ਹੁੰਦਾ ਹੈ ਵੀ ਜੀਭ ਨੇ ਬੋਲ ਲਿਆ, ਸੁਰਤ ਨੇ ਸੁਣ ਵੀ ਲਿਆ, ਮਨ ਮੋੜ ਦਿੰਦਾ, ਮਨ ਨਹੀਂ ਪਿਆਰ ਕਰਦਾ। ਇੱਥੇ ਆ ਕੇ ਗੜਬੜ ਹੋ ਗਈ। ਤਾਂਹੀਓ ਮਨ ਕਰਕੇ ਗੁਰੂ ਵਾਲੇ ਨਹੀਂ ਬਣੇ ਬਹੁਤੇ। ਗੁਰੂ ਵਾਲੇ ਮਨ ਕਰਕੇ ਬਣਨਾ ਨਾ। ਸੋ ਮਨ ਵਾਪਸ ਕਰ ਦਿੰਦਾ ਗੁਰੂ ਦੀ ਗੱਲ ਨੂੰ। ਦੇਸੀ ਢੰਗ ਨਾਲ ਕਹਾਂ, ਬਹੁਤ ਵਾਰ ਇਹੀ ਢੰਗ ਨਾਲ ਕਿਹਾ ਮੈਂ, ਜਿਵੇਂ ਕਿ ਪੜ੍ਹ ਲਿਆ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ, ਦੂਸਰ ਨਾਹੀ ਕੋਈ। ਪੜ੍ਹ ਲਿਆ, ਪਾਠ ਪੜ੍ਹ ਲਿਆ, ਚੰਗੀ ਗੱਲ ਹੈ, ਸੁਣ ਲਿਆ, ਦੂਸਰ ਨਾਹੀ, ਪਰ ਮਨ ਮੁੱਕਰ ਗਿਆ। ਮਨ ਕਹਿੰਦਾ ਸਾਰਾ ਕੁਛ ਹੀ ਹੈਗਾ, ਬਾਬੇ ਤਾਂ ਐਵੇਂ ਮਾਰੀ ਜਾਂਦੇ, ਹੁਣ ਐਵੇਂ ਤਾਂ ਨਹੀਂ ਚੀਜ਼ਾਂ ਬਣਾਈਆਂ, ਸਾਰਾ ਕੁਛ ਹੀ ਹੈਗਾ, ਭੈਣੇ ਸਭ ਨੂੰ ਮੰਨਣਾ ਪੈਂਦਾ ਹੈ। ਬੋਲੋ ਸਤਨਾਮ। ਇੱਦਾਂ ਹੀ ਹੁੰਦਾ ਨਾ, ਮਨ ਮੁੱਕਰ ਜਾਂਦਾ। ਹੁਣ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ, ਇਹ ਭੈਣਾਂ ਦੀ ਬੋਲੀ, ਸਾਰੀਆਂ ਚੀਜ਼ਾਂ ਹੈਗੀਆਂ ਨਾ ਬਈ ਭਾਈ ਸਭ ਨੂੰ ਮੰਨਣਾ ਪੈਂਦਾ, ਐਵੇਂ ਮਾਰੀ ਜਾਂਦੇ ਆ ਬਾਬੇ ਤਾਂ। ਇਹੀ ਬੋਲੀ ਆ ਨਾ, ਫੇਰ ਮਨ ਮੁੱਕਰ ਗਿਆ। ਤੁਹਾਡੇ 'ਚ ਵੀ ਮੁੱਕਰ ਸਕਦਾ ਕਿਸੇ ਦਾ, ਵੀਰ ਬਜ਼ੁਰਗ ਦਾ, ਇਕੱਲੇ ਭੈਣਾਂ ਦੀ ਗੱਲ ਨਹੀਂ ਤੇ ਮੈਂ ਉਦਾਹਰਨ ਦੇਤੀ, ਕੋਈ ਬਜ਼ੁਰਗ ਵੀ ਕਹਿ ਸਕਦਾ, ਬਜ਼ੁਰਗਾਂ ਵਾਲੀ ਬੋਲੀ ਬੋਲਦੇ ਨੇ ਸੱਤ 'ਚ ਬਹਿ ਕੇ, ਉਹ ਭਾਈ ਸਾਰਾ ਕੁਛ ਹੀ ਹੈਗਾ, ਉਹ ਭਾਈ ਚੀਜ਼ਾਂ ਦਾ ਸਾਰਾ ਹੀ, ਐਵੇਂ ਤਾਂ ਨਹੀਂ ਗੱਲਾਂ ਬਣਾਈਆਂ ਭਾਈ, ਹੈ ਤਾਂ ਸਾਰਾ ਕੁਛ ਹੀ ਹੈ। ਹਾਂ, ਬਾਪੂ ਗਿਆਨ ਘੁੱਟੀ ਜਾਂਦਾ ਬੇਟਾ ਸੱਤ 'ਚ। ਗੁਰੂ ਕੀ ਕਹਿੰਦੇ? ਕਰਨ ਕਾਰਨ ਪ੍ਰਭ ਬੋਲੀ ਚੱਲੋ, ਦੂਸਰਾ ਤੇ ਜਿਹਦਾ ਮਨ ਨਹੀਂ ਮੰਨਿਆ ਉਹ ਸੱਤ 'ਚ ਬਹਿ ਕੇ ਕਹਿੰਦਾ ਸਾਰਾ ਕੁਛ ਹੀ ਹੈਗਾ।
ਏਕ
ਬੋਲੋ ਸਤਨਾਮ। ਸਪਸ਼ਟ ਹੋ ਗਈ ਨਾ ਗੱਲ? ਮਨ ਨਹੀਂ ਪਿਆਰ ਕਰ ਰਿਹਾ। ਇਸ ਕਰਕੇ ਮਨ ਕਰਕੇ ਪਿਆਰ ਕਰੋ, ਮਨ ਕਰਕੇ ਮੰਨੋ। ਮਨ 'ਚ ਪਿਆਰ ਫੇਰ ਹੀ ਹੋਊ ਨਾ ਸ਼ਬਦ ਦਾ, ਜੇ ਮਨ ਮੰਨੂਗਾ, ਮਨ ਮੰਨੂਗਾ, ਮਨ ਪਿਆਰ ਕਰੂਗਾ ਤਾਂ। ਜੇ ਮਨ ਮੰਨਦਾ ਹੀ ਨਹੀਂ ਗੁਰੂ ਦਾ ਬਚਨ, ਪਿਆਰ ਕੀ ਕਰਨਾ? ਇਸ ਕਰਕੇ ਸਪਸ਼ਟ ਹੋ ਗਿਆ ਹੁਣ ਇਹ ਅਸਲੀ ਵਿਧੀ ਹੈ। ਹੁਣ ਇਹ ਅਸਲੀ ਵਿਧੀ ਤੇ ਆਉਣਾ ਨਹੀਂ ਚਾਹੁੰਦੀ ਲੋਕ ਦੁਨੀਆ। ਉਹ ਕਹਿੰਦੇ ਸਾਨੂੰ ਇਹ ਨਹੀਂ ਭਾਈ, ਸਾਨੂੰ ਤਾਂ ਬਾਬਿਆਂ ਵਾਲੀ ਵਿਧੀ ਵਧੀਆ, ਧੂਫਾਂ ਵਾਲੀ, ਜੋਤਾਂ ਵਾਲੀ। ਅੜੇ ਬਾਬੇ ਕਹਿੰਦੇ ਆਉਣ ਲੱਗ ਚੋਲੇ ਪਾ ਕੇ ਪਾਠ ਕਰ ਦਿਆਂਗੇ, ਹਰੇਕ ਰਉ ਤੇ ਕੇਸੀ ਨਹਾ ਲਾਂਗੇ, 52 ਚੀਜ਼ਾਂ ਧੂਫਾਂ ਵਾਲੀਆਂ। ਕਹਿੰਦੇ ਵੀ ਭਾਈ ਆਹ ਵਧੀਆ ਕੰਮ ਹੈ, ਕਹਿੰਦੇ ਆਹ ਤਾਂ ਕਹਿੰਦੇ ਔਖਾ ਹੈ ਵੀ ਲੈਣਾ ਪੜ੍ਹੀਏ, ਧਿਆਨ ਲਾ ਕੇ ਸੁਣੀਏ, ਮਨ ਕਰਕੇ ਮੰਨੀਏ, ਇਹ ਕਈਆਂ ਨੂੰ ਔਖਾ ਲੱਗਦਾ। ਕਹਿੰਦੇ ਹਾਂ ਬਾਬਿਆਂ ਵਾਲਾ ਕੰਮ ਠੀਕ ਹੈ। ਇਸ ਕਰਕੇ ਬਹੁਤੀ ਦੁਨੀਆ ਬਾਬਿਆਂ ਵਾਲੇ ਪਾਸੇ ਜਾਂਦੀ ਹੈ। ਬੋਲੋ ਸਤਨਾਮ। ਸਾਡੇ ਵਰਗਿਆਂ ਨੂੰ ਤਾਂ ਕਹਿੰਦੇ ਤਾਂ ਨਿੰਦਕ ਨੇ, ਸਾਨੂੰ ਤਾਂ ਇਹੀ ਨਾਮ ਮਿਲਦਾ। ਬਹੁਤੇ ਸਾਰੇ ਨਹੀਂ ਕਹਿੰਦਾ, ਕੁਝ ਪਿਆਰ ਵਾਲੇ। ਇਸ ਕਰਕੇ ਕੁਛ ਨਹੀਂ ਬਣਨਾ। ਆਹ ਵਿਧੀ ਜੋ ਗੁਰੂ ਨੇ ਦੱਸੀ ਹੈ, ਮੈਂ ਤੁਹਾਨੂੰ ਉਹ ਵਿਧੀ ਦੱਸੀ, ਮੇਰੀ ਤਾਂ ਆਪਣੀ ਤਾਂ ਕੋਈ ਵਿਧੀ ਨਹੀਂ। ਮੈਂ ਚਲਾਕੀ ਕਿਉਂ ਕਰਾਂ, ਮੈਂ ਉਹਦੀ ਵਿਧੀ ਕਿਉਂ ਪੜਾਂ? ਹਾਂਜੀ, ਸੋ ਜੋ ਗੁਰੂ ਸਾਹਿਬ ਵਿਧੀ ਦੱਸਦਾ ਮੈਂ ਤੁਹਾਡੇ ਸਾਹਮਣੇ ਪੇਸ਼ ਕਰਤੀ।
ਇਸ ਕਰਕੇ ਲਾਇਨਾ ਬਾਣੀ ਪੜ੍ਹੋ, ਧਿਆਨ ਲਾ ਕੇ ਸੁਣੋ ਤੇ ਮਨ ਕਰਕੇ ਮੰਨੋ, ਮਨ ਕਰਕੇ ਪਿਆਰ ਕਰੋ। ਆਹ ਵਿਧੀ ਹੈ ਸਿੱਧੀ। ਹੋਰ ਵਿਧੀ ਕਿਹੜੀ ਹੁੰਦੀ ਹੈ ਪਾਠ ਦੀ? ਕਿਉਂਕਿ ਵਿਧੀ ਪਾਠ, ਵਿਧੀ ਵਾਲਾ ਪਾਠ, ਵਿਧੀ ਵਾਲਾ ਪਾਠ ਕਿਹੜਾ ਹੁੰਦਾ? ਚਤਰਾਈਆਂ ਚਲਾਕੀਆਂ ਤਾਂ ਠੱਗੀ ਜਾਲ ਹੈ ਤਾਂ ਡੇਰੇਦਾਰਾਂ ਦਾ। ਇਸ ਕਰਕੇ ਇਹ ਤੋਂ ਬਚਣਾ ਹੈ। ਰਹੋ ਵਿਚਾਰ। ਇਹ ਪਹਿਲੇ ਵਿਸ਼ੇ ਤੇ ਆਪਣੀ ਗੱਲਬਾਤ ਹੋ ਗਈ। ਰਸਮੀ ਪਾਠ ਪੂਜਾ ਤੋਂ ਬਚੋ। ਅਸਲ ਗੱਲ ਕੀ ਹੈ ਤੁਹਾਨੂੰ ਦੱਸਦੀ ਬਸ। ਤੇ ਸਤਸੰਗ ਚ ਆ ਕੇ ਸੁਣੋ, ਜਿਵੇਂ ਸੁਣ ਰਹੇ ਹੋ। ਗੁਰਦੁਆਰਾ ਸਾਹਿਬ ਇਕੱਠੇ ਹੋ ਕੇ ਸੁਣਿਆ ਕਰੋ ਰੋਜ਼। ਗੁਰਦੁਆਰਾ ਸਾਹਿਬ ਕੀ ਹੈ? ਸਤਿਗੁਰ ਦੀ ਪਾਠਸ਼ਾਲਾ, ਸਤਿਗੁਰ ਦਾ ਸਕੂਲ। ਸਕੂਲ ਜੁੜੋ ਨਿੱਤ।